ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੁੱਲ 31 ਰਾਗ ਹਨ। ਇਹਨਾਂ ਤੋਂ ਇਲਾਵਾ ਕੁਝ ਮਿਸ਼ਰਤ ਰਾਗ ਹਨ, ਜਿਵੇਂ ਕਿ ਸੂਹੀ ਲਲਿਤ ਜਾਂ ਫਿਰ ਬਸੰਤ ਹਿੰਡੋਲ, ਗੌੜੀ ਭੀ, ਸੋਰਠ ਭੀ। ਕੁਝ ਰਾਗਾਂ ਦੇ ਬਾਰੇ ਵਿੱਚ ਸਤਿਗੁਰੂ ਜੀ ਨੇ ਇੱਕ ਰਾਗ ਨੂੰ ਦੂਸਰੇ ਰਾਗ ਦੇ ਵਿੱਚ ਮਿਲਾ ਕੇ ਗਾਉਣ ਦੀ ਹਦਾਇਤ ਕੀਤੀ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 1 ਅੰਕ ਤੋਂ ਲੈ ਕੇ 13 ਅੰਕ ਤੱਕ, ਜਿਸ ਨੂੰ ਮੰਨਿਆ ਜਾਂਦਾ ਹੈ ਕਿ ਇਹ ਬਾਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਤੋਂ ਪਹਿਲਾਂ ਸਿੱਖ ਦੇ ਨਿਤਨੇਮ ਦੀਆਂ ਬਾਣੀਆਂ ਹੋਇਆ ਕਰਦੀਆਂ ਸਨ, ਜਿਸ ਵਿੱਚ ਸਭ ਤੋਂ ਪ੍ਰਾਰੰਭ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਜਪੁਜੀ ਸਾਹਿਬ, ਜਿਸ ਦੇ 2 ਸ਼ਲੋਕ ਤੇ 38 ਪੌੜੀਆਂ ਤੇ ਮੂਲ ਮੰਤਰ। ਉਸ ਤੋਂ ਅੱਗੇ ਸੋਦਰ ਦੇ ਸਿਰਲੇਖ ਹੇਠ 5 ਸ਼ਬਦ ਹਨ। ਉਸ ਤੋਂ ਅੱਗੇ ਸੋ ਪੁਰਖ ਸਿਰਲੇਖ ਦੇ ਹੇਠ 4 ਸ਼ਬਦ ਦਰਜ ਹਨ। ਉਸ ਤੋਂ ਅੱਗੇ ਸੋਹਿਲਾ ਸਾਹਿਬ ਦੀ ਬਾਣੀ ਹੈ, ਜਿਸ ਦੇ ਕੁੱਲ 5 ਸ਼ਬਦ ਹਨ। 14 ਅੰਕ ਤੋਂ ਲੈ ਕੇ 1352 ਤੱਕ ਬਾਣੀ ਜਿਹੜੀ ਹੈ ਉਹ ਰਾਗਾਂ ਦੇ ਵਿੱਚ ਹੈ ਤੇ ਇਸ ਤੋਂ ਅੱਗੇ 1352 ਤੋਂ ਅੱਗੇ ਫਿਰ ਬਾਣੀ ਜਿਹੜੀ ਹੈ ਉਹ ਰਾਗ ਮੁਕਤ ਰੱਖੀ ਗਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਰਾਗ ਸ੍ਰੀ ਰਾਗ ਹੈ। ਇਸ ਤੋਂ ਅੱਗੇ ਮਾਝ, ਗੌੜੀ, ਆਸਾ, ਗੂਜਰੀ, ਦੇਵਗੰਧਾਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਜੈਤਸਰੀ, ਟੋਡੀ, ਬੈਰਾੜੀ, ਤਿਲੰਗ, ਸੂਹੀ, ਬਿਲਾਵਲ, ਰਾਮਕਲੀ, ਨਟ ਨਾਰਾਇਣ, ਮਾਲੀ ਗੌੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋਂ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ, ਜੈ ਜੈਵੰਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੀਰਲਾ ਰਾਗ ਜੈ ਜੈਵੰਤੀ ਹੈ, ਜੋ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਜੀ ਨੇ ਉਚਾਰਨ ਕੀਤਾ ਹੈ। 1352 ਤੋਂ ਅੱਗੇ ਬਾਣੀ ਜਿਹੜੀ ਹੈ ਉਹ ਰਾਗ ਮੁਕਤ ਹੈ। ਸਭ ਤੋਂ ਪਹਿਲਾਂ ਸ਼ਲੋਕ ਸਹਸਕ੍ਰਿਤੀ ਮਹਿਲਾ ਪਹਿਲਾ ਆਉਂਦੇ ਹਨ। ਉਸ ਤੋਂ ਅੱਗੇ ਸ਼ਲੋਕ ਸਹਸਕ੍ਰਿਤੀ ਮਹਿਲਾ ਪੰਜਵਾਂ, ਇਸ ਤੋਂ ਅੱਗੇ ਗਾਥਾ ਮਹਿਲਾ ਪੰਜਵਾਂ, ਫੁਨਹੇ ਮਹਿਲਾ ਪੰਜਵਾਂ, ਚੌਬੋਲੇ ਮਹਿਲਾ ਪੰਜਵਾਂ, ਸ਼ਲੋਕ ਭਗਤ ਕਬੀਰ ਜੀ ਕੇ, ਸ਼ਲੋਕ ਸ਼ੇਖ ਫਰੀਦ ਕੇ, ਸਵਈਏ ਸ੍ਰੀ ਮੁਖਵਾਕ ਮਹਿਲਾ ਪੰਜਵਾਂ, ਸਵਈਏ ਸ੍ਰੀ ਮੁਖਵਾਕ ਮਹਿਲਾ ਪੰਜਵਾਂ, ਭੱਟਾਂ ਦੇ ਸਵਈਏ, ਜੋ ਕਿ ਭੱਟਾਂ ਦੀ ਗਿਣਤੀ 11 ਦੱਸੀ ਜਾਂਦੀ ਹੈ ਤੇ ਇਹਨਾਂ ਦੇ ਉਚਾਰਨ ਕੀਤੇ ਹੋਏ ਸਵਈਏ 123 ਹੈ। ਇਸ ਤੋਂ ਅੱਗੇ ਭੱਟਾਂ ਨੇ ਜੋ ਗੁਰੂ ਸਾਹਿਬਾਨ ਦੀ ਉਸਤਤੀ ਦੇ ਵਿੱਚ ਸਵਈਏ ਉਚਾਰਨ ਕੀਤੇ ਹਨ, ਗੁਰੂ ਨਾਨਕ ਦੇਵ ਜੀ ਦੀ ਉਸਤਤੀ ਦੇ ਵਿੱਚ ਉਚਾਰਨ ਕੀਤੇ ਹੋਏ 10 ਸਵਈਏ ਹਨ। ਗੁਰੂ ਅੰਗਦ ਦੇਵ ਜੀ ਦੀ ਉਸਤਤੀ ਵਿੱਚ ਉਚਾਰਨ ਕੀਤੇ ਹੋਏ 10 ਸਵਈਏ ਹਨ। ਸ੍ਰੀ ਗੁਰੂ ਅਮਰਦਾਸ ਜੀ ਦੀ ਉਸਤਤੀ ਵਿੱਚ 22 ਸਵਈਏ ਅਤੇ ਗੁਰੂ ਰਾਮਦਾਸ ਜੀ ਦੀ ਉਸਤਤੀ ਵਿੱਚ 60 ਸਵਈਏ ਤੇ ਗੁਰੂ ਅਰਜਨ ਦੇਵ ਜੀ ਦੀ ਉਸਤਤੀ ਵਿੱਚ 21 ਸਵਈਏ ਭੱਟ ਸਾਹਿਬਾਨ ਨੇ ਉਚਾਰਨ ਕੀਤੇ ਹੋਏ ਹਨ। ਇਸ ਤੋਂ ਅੱਗੇ ਸ਼ਲੋਕ ਵਾਰਾਂ ਤੇ ਵਧੀਕ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1410 ਤੋਂ ਸ਼ੁਰੂ ਹੁੰਦੇ ਹਨ, ਜਿਸ ਦੇ ਵਿੱਚ ਉਹ ਸ਼ਲੋਕ ਦਰਜ ਹਨ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਵਿਚਲੀਆਂ 22 ਵਾਰਾਂ ਦੇ ਵਿੱਚ ਦਰਜ ਹੋਣ ਤੋਂ ਬਚ ਗਏ।
ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੁੱਲ 22 ਵਾਰਾਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਵਾਰ ਜਿਹੜੀ ਹੈ ਗੁਰੂ ਕੇ ਕੀਰਤਨੀਏ ਸੱਤਾ ਔਰ ਬਲਵੰਡ ਜੀ ਦੀ ਉਚਾਰਨ ਕੀਤੀ ਹੋਈ ਹੈ, ਜਿਸ ਦੀਆਂ ਕੁੱਲ 8 ਪੌੜੀਆਂ ਹਨ। ਇੱਕ ਵਾਰ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ ਬਸੰਤ ਰਾਗ ਦੇ ਵਿੱਚ। ਇਹ ਦੋਵੇਂ ਵਾਰਾਂ ਜਿਹੜੀਆਂ ਹਨ ਸ਼ਲੋਕਾਂ ਤੋਂ ਮੁਕਤ ਹਨ, ਬਾਕੀ 20 ਵਾਰਾਂ ਦੇ ਨਾਲ ਸ਼ਲੋਕ ਦਰਜ ਹਨ। ਸੋ ਇਸ ਤੋਂ ਅੱਗੇ ਜੋ ਸ਼ਲੋਕਾਂ ਦੀ ਗਿਣਤੀ ਹੈ, ਸ਼ਲੋਕ ਵਾਰਾਂ ਤੇ ਵਧੀਕ, ਜੋ ਸ਼ਲੋਕ ਵਾਰਾਂ ਵਿੱਚ ਦਰਜ ਹੋਣ ਤੋਂ ਬਚ ਗਏ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੀਰ ਵਿੱਚ ਦਰਜ ਕੀਤੇ ਗਏ। ਗੁਰੂ ਨਾਨਕ ਦੇਵ ਜੀ ਦੇ ਉਚਾਰਨ ਕੀਤੇ ਹੋਏ 33 ਸ਼ਲੋਕ ਹਨ। ਗੁਰੂ ਅਮਰਦਾਸ ਜੀ ਦੇ ਉਚਾਰਨ ਕੀਤੇ ਹੋਏ 67 ਸ਼ਲੋਕ ਹਨ। ਗੁਰੂ ਰਾਮਦਾਸ ਜੀ ਦੇ ਉਚਾਰਨ ਕੀਤੇ ਹੋਏ 30 ਸ਼ਲੋਕ, ਗੁਰੂ ਅਰਜਨ ਦੇਵ ਜੀ ਦੇ ਉਚਾਰਨ ਕੀਤੇ ਹੋਏ 22 ਸ਼ਲੋਕ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੀਰ ਵਿੱਚ ਸ਼ਲੋਕ ਵਾਰਾਂ ਤੇ ਵਧੀਕ ਸਿਰਲੇਖ ਹੇਠ ਦਰਜ ਹਨ। ਇਸ ਤੋਂ ਅੱਗੇ ਗੁਰੂ ਤੇਗ ਬਹਾਦਰ ਜੀ ਦੇ ਉਚਾਰਨ ਕੀਤੇ ਹੋਏ ਸ਼ਲੋਕ, ਜਿਨ੍ਹਾਂ ਨੂੰ ਭੋਗ ਦੇ ਸ਼ਲੋਕ ਵੀ ਕਿਹਾ ਜਾਂਦਾ ਹੈ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 1429 ਤੇ ਮੁੰਦਾਵਣੀ ਮਹਿਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈਓ ਅਤੇ ਸ਼ਲੋਕ ਮਹਿਲਾ ਪੰਜਵਾਂ ਤੇਰਾ ਕੀਤਾ ਜਾਤੋ ਨਾਹੀ ਵਾਲੇ ਸ਼ਬਦ ਹਨ। ਇਸ ਤੋਂ ਅੱਗੇ ਅਖੀਰ ਵਿੱਚ ਰਾਗਮਾਲਾ ਆਉਂਦੀ ਹੈ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 35 ਮਹਾਂਪੁਰਸ਼ਾਂ ਦੀ ਬਾਣੀ ਹੈ, ਜਿਨ੍ਹਾਂ ਦੇ ਵਿੱਚੋਂ 6 ਗੁਰੂ ਸਾਹਿਬਾਨ ਅਤੇ 15 ਭਗਤ ਤੇ 3 ਗੁਰਸਿੱਖ ਤੇ 11 ਭੱਟ। ਗੁਰੂ ਸਾਹਿਬਾਨ ਦੀ ਉਚਾਰਨ ਕੀਤੀ ਹੋਈ ਬਾਣੀ, ਜਿਹਦੀ ਗੁਰੂ ਨਾਨਕ ਦੇਵ ਜੀ ਦੇ ਕੁੱਲ ਬਾਣੀ ਜਿਹੜੀ ਹੈ ਉਹ 357 ਸ਼ਬਦ ਹਨ, ਜਿਨ੍ਹਾਂ ਦੇ ਵਿੱਚ 209 ਸ਼ਬਦ, 123 ਅਸ਼ਟਪਦੀਆਂ ਤੇ 25 ਛੰਤ ਮਿਲਾ ਕੇ 357 ਬਣਦੇ ਹਨ। ਗੁਰੂ ਅਮਰਦਾਸ ਜੀ ਦੇ ਉਚਾਰਨ ਕੀਤੀ ਹੋਈ ਬਾਣੀ 172 ਸ਼ਬਦ ਹਨ, ਜਿਨ੍ਹਾਂ ਵਿੱਚ 79 ਅਸ਼ਟਪਦੀਆਂ ਹਨ। ਇਹਨਾਂ ਤੋਂ ਇਲਾਵਾ 19 ਛੰਤ ਹਨ। ਕੁੱਲ ਮਿਲਾ ਕੇ 270 ਸ਼ਬਦ ਬਣਦੇ ਹਨ। ਗੁਰੂ ਰਾਮਦਾਸ ਜੀ ਦੇ ਉਚਾਰਨ ਕੀਤੇ ਹੋਏ 264 ਸ਼ਬਦ ਹਨ, 58 ਅਸ਼ਟਪਦੀਆਂ ਅਤੇ 38 ਛੰਤ, ਕੁੱਲ ਗਿਣਤੀ 360 ਬਣਦੀ ਹੈ। ਗੁਰੂ ਅਰਜਨ ਦੇਵ ਜੀ ਦੇ ਉਚਾਰਨ ਕੀਤੇ ਹੋਏ ਸ਼ਬਦ 1322 ਸ਼ਬਦ ਹਨ। ਇਹਨਾਂ ਤੋਂ ਇਲਾਵਾ 45 ਅਸ਼ਟਪਦੀਆਂ ਹਨ, 63 ਛੰਤ ਹਨ। ਕੁੱਲ ਮਿਲਾ ਕੇ 1433 ਸ਼ਬਦ ਬਣਦੇ ਹਨ। ਗੁਰੂ ਤੇਗ ਬਹਾਦਰ ਜੀ ਦੇ ਉਚਾਰਨ ਕੀਤੇ ਹੋਏ 59 ਸ਼ਬਦ ਹਨ। ਸੋ ਕੁੱਲ ਮਿਲਾ ਕੇ ਗਿਣਤੀ ਸ਼ਬਦਾਂ, ਅਸ਼ਟਪਦੀਆਂ, ਛੰਤ ਦਾ ਜੋੜ ਜਿਹੜਾ ਹੈ 2476 ਬਣਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਣ ਦੀ ਤਰਤੀਬ ਇਹ ਹੈ ਕਿ ਸਭ ਤੋਂ ਪਹਿਲਾਂ ਸ਼ਬਦ ਦਰਜ ਹਨ, ਉਸ ਤੋਂ ਪਿੱਛੋਂ ਅਸ਼ਟਪਦੀਆਂ ਤੇ ਉਸ ਤੋਂ ਪਿੱਛੇ ਛੰਤ ਤੇ ਛੰਤ ਤੋਂ ਬਾਅਦ ਵਾਰ ਤੇ ਵਾਰਾਂ ਤੋਂ ਬਾਅਦ ਭਗਤ ਸਾਹਿਬਾਨ ਦੀ ਬਾਣੀ ਤਰਤੀਬ ਅਨੁਸਾਰ ਦਰਜ ਹੈ। ਗੁਰੂ ਸਾਹਿਬਾਨ ਦੀ ਜੋ ਬਾਣੀ ਦੀ ਤਰਤੀਬ ਹੈ, ਸਭ ਤੋਂ ਪਹਿਲਾਂ ਪ੍ਰਥਮ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ, ਫਿਰ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ। ਗੁਰੂ ਅੰਗਦ ਦੇਵ ਜੀ ਦੇ ਕੇਵਲ 63 ਸ਼ਲੋਕ ਹਨ, ਜੋ ਕਿ ਵਾਰਾਂ ਦੇ ਵਿੱਚ ਦਰਜ ਹਨ।
ਸੋ ਇਸੇ ਹੀ ਤਰ੍ਹਾਂ ਭਗਤ ਸਾਹਿਬਾਨ ਦੀ ਬਾਣੀ ਵੀ ਇਸੇ ਹੀ ਤਰਤੀਬ ਦੇ ਅਨੁਸਾਰ ਲਿਖੀ ਗਈ ਹੈ। ਸਭ ਤੋਂ ਪਹਿਲਾਂ ਭਗਤ ਕਬੀਰ ਜੀ ਦੀ ਬਾਣੀ ਤੇ ਉਸ ਤੋਂ ਬਾਅਦ ਬਾਕੀ ਭਗਤ ਸਾਹਿਬਾਨ ਦੀ ਬਾਣੀ ਤਰਤੀਬ ਅਨੁਸਾਰ ਲਿਖੀ ਗਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕੁੱਲ 22 ਵਾਰਾਂ ਦੇ ਵਿੱਚੋਂ ਇੱਕ ਵਾਰ ਗੁਰੂ ਕੇ ਕੀਰਤਨੀਏ ਸੱਤਾ ਔਰ ਬਲਵੰਡ ਜੀ ਦੀ ਉਚਾਰਨ ਕੀਤੀ ਹੋਈ ਹੈ। ਗੁਰੂ ਨਾਨਕ ਦੇਵ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਵਾਰਾਂ ਤਿੰਨ ਹਨ: ਰਾਗ ਮਾਝ, ਰਾਗ ਆਸਾ, ਰਾਗ ਮਲਾਰ। ਗੁਰੂ ਅਮਰਦਾਸ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਚਾਰ ਵਾਰਾਂ ਹਨ: ਗੂਜਰੀ ਕੀ ਵਾਰ, ਸੂਹੀ ਕੀ ਵਾਰ, ਰਾਮਕਲੀ ਕੀ ਵਾਰ, ਮਾਰੂ ਕੀ ਵਾਰ। ਗੁਰੂ ਰਾਮਦਾਸ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਅੱਠ ਵਾਰਾਂ ਹਨ: ਸ੍ਰੀ ਰਾਗ ਗੌੜੀ, ਬਿਹਾਗੜਾ, ਵਡਹੰਸ, ਸੋਰਠ, ਬਿਲਾਵਲ, ਸਾਰੰਗ ਤੇ ਕਾਨੜਾ। ਗੁਰੂ ਅਰਜਨ ਦੇਵ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਛੇ ਵਾਰਾਂ ਹਨ: ਗੌੜੀ, ਗੂਜਰੀ, ਜੈਤਸਰੀ, ਰਾਮਕਲੀ, ਮਾਰੂ, ਬਸੰਤ। ਸੋ ਇਹ ਛੇ ਵਾਰਾਂ ਗੁਰੂ ਅਰਜਨ ਦੇਵ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਤੋਂ ਪਹਿਲਾਂ ਵਾਰਾਂ ਦੇ ਵਿੱਚ ਕੇਵਲ ਤੇ ਕੇਵਲ ਪੌੜੀਆਂ ਹੀ ਦਰਜ ਸਨ ਤੇ ਜਿਸ ਵਕਤ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਇਹਨਾਂ ਪੌੜੀਆਂ ਦੇ ਨਾਲ ਢੁਕਵੇਂ ਸ਼ਲੋਕ ਵੀ ਦਰਜ ਕੀਤੇ ਗਏ।